ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਪਰਿਵਾਰ ਦੇ ਵਿੱਚ ਅੱਜ ਬਹੁਤ ਵੱਡਾ ਵਾਧਾ ਹੋਇਆ। ਫਰੀਦਕੋਟ ਦੇ ਅੰਦਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣਾ ਕੇ ਬੇਜ਼ਮੀਨੇ ਕਿਰਤੀ ਲੋਕਾਂ ਲਈ ਜ਼ਮੀਨ ਦੇ ਅਧਿਕਾਰ ਲਈ ਸੰਘਰਸ਼ ਕਰ ਰਹੇ ਸਾਡੇ ਵੱਡੇ ਵੀਰ ਮਾਸਟਰ ਅਵਤਾਰ ਸਹੋਤਾ ਜੀ, ਉਹਨਾਂ ਨੇ ਆਪਣੇ ਸਾਥੀਆਂ ਸਮੇਤ ਅੱਜ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਮੀਨ ਹੱਦਬੰਦੀ ਕਾਨੂੰਨ ਨੂੰ ਲਾਗੂ ਕਰਾਉਣ ਲਈ, ਕਿਉਂਕਿ 1972 ਦੇ ਵਿੱਚ ਪੰਜਾਬ ਦੇ ਅੰਦਰ ਲੈਂਡ ਸੀਲਿੰਗ ਐਕਟ ਬਣ ਜ਼ਰੂਰ ਗਿਆ, ਪਰ ਇਸ ਜ਼ਮੀਨ ਹੱਦਬੰਦੀ ਕਾਨੂੰਨ ਨੂੰ ਲਾਗੂ ਕਰਨ ਲਈ ਕੋਈ ਇਸ ਕਿਸਮ ਦੀ ਸਿਆਸੀ ਧਿਰ, ਇਸ ਕਿਸਮ ਦੀ ਹਾਕਮ ਪਾਰਟੀ ਦਾ ਲੀਡਰ ਕੋਈ ਨਹੀਂ ਜੰਮਿਆ ਜਿਹੜਾ ਕਹੇ ਪੰਜਾਬ ਦੇ ਅੰਦਰ ਕਿ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਕਰਕੇ ਵਾਧੂ ਜ਼ਮੀਨਾਂ ਨੇ ਜਿਹੜੀਆਂ ਉਹ ਅਸੀਂ ਦਲਿਤਾਂ ਤੇ ਬੇਜ਼ਮੀਨਾਂ ਲੋਕਾਂ ਦੇ ਵਿੱਚ ਵੰਡਾਂਗੇ। ਇਸ ਲਈ ਮਜ਼ਦੂਰ ਮੁਕਤੀ ਮੋਰਚੇ ਨੇ ਤਹੱਈਆ ਕੀਤਾ ਕਿ ਪੰਜਾਬ ਦੇ ਅੰਦਰ ਜ਼ਮੀਨ ਹੱਦਬੰਦੀ ਕਾਨੂੰਨ ਨੂੰ ਲਾਗੂ ਕਰਾਉਣ ਲਈ ਮਜ਼ਦੂਰਾਂ ਦੀ ਲਾਮਬੰਦੀ ਕੀਤੀ ਜਾਊਗੀ ਔਰ ਇਸ ਲਾਮਬੰਦੀ ਦੇ ਤਹਿਤ ਪੰਜਾਬ ਦੇ ਅੰਦਰ ਮਜ਼ਦੂਰ ਚੇਤਨਾ ਮੁਹਿੰਮ, ਜਿਹਨੂੰ ਅਸੀਂ ਨਾਂ ਦਿੱਤਾ ਮਜ਼ਦੂਰ ਸ਼ਕਤੀ ਉਸਾਰੂ ਮੁਹਿੰਮ, ਉਹਦੇ ਤਹਿਤ ਪੂਰੇ ਪੰਜਾਬ ਦੇ ਅੰਦਰ ਮੁਹਿੰਮ ਚੱਲ ਰਹੀ ਹੈ। ਸਤੰਬਰ ਮਹੀਨੇ 'ਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਕਰੋ ਮਜ਼ਦੂਰ ਰੈਲੀਆਂ ਵੀ ਕੀਤੀਆਂ ਜਾਣਗੀਆਂ। ਅੱਜ ਸਹੋਤਾ ਸਾਹਿਬ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਪਰਿਵਾਰ ਦੇ ਮੈਂਬਰ ਬਣੇ ਨੇ। ਅਸੀਂ ਸਹੋਤਾ ਸਾਹਿਬ ਨੂੰ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੀ ਸਟੇਟ ਕਮੇਟੀ ਵੱਲੋਂ ਸੀਨੀਅਰ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਦਿੱਤੀ ਹੈ। ਇਸ ਅੱਜ ਤੋਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਸੀਨੀਅਰ ਮੀਤ ਪ੍ਰਧਾਨ ਨੇ ਪੂਰੇ ਪੰਜਾਬ ਦੇ ਵਿੱਚ। ਉਮੀਦ ਕਰਾਂਗੇ ਸਹੋਤਾ ਸਾਹਿਬ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਬੇਜ਼ਮੀਨੇ ਲੋਕਾਂ ਨੂੰ ਜਥੇਬੰਦ ਕਰਨ ਵਾਸਤੇ ਅਸੀਂ ਇੱਕ ਟੀਮ ਦੇ ਰੂਪ ਦੇ ਵਿੱਚ ਸਰਗਰਮੀ ਕਰਾਂਗੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲਹਿਰ ਖੜ੍ਹੀ ਕੀਤੀ ਜਾਵੇ। ਮੇਰੇ ਨਾਲ ਸੂਬਾ ਵਿੱਤ ਸਕੱਤਰ ਮੱਖਣ ਸਿੰਘ ਰਾਮਗੜ੍ਹ ਜੀ, ਸੂਬਾ ਸਕੱਤਰ ਰਵਿੰਦਰ ਸੇਮਾ ਜੀ ਔਰ ਜ਼ਿਲ੍ਹੇ ਦੀ ਟੀਮ ਸਾਡੇ ਪ੍ਰਧਾਨ ਬਲਜੀਤ ਕੌਰ, ਸਕੱਤਰ ਕਰਮਜੀਤ ਸਿੰਘ ਜੀ, ਭੁਪਿੰਦਰ ਸਿੰਘ ਜੀ, ਸਮੁੱਚੀ ਟੀਮ ਜ਼ਿਲ੍ਹੇ ਦੀ ਵੀ ਸ਼ਾਮਲ ਹੈ। ਤਾਂ ਮੈਂ ਇੰਨੀ ਬੇਨਤੀਆਂ ਦੇ ਨਾਲ ਫੇਰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਹੋਤਾ ਸਾਹਿਬ ਵੀ ਆਪਣੀ 2 ਮਿੰਟ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੋ ਕਿਰਤੀ ਬੇਜ਼ਮੀਨੇ ਲੋਕਾਂ ਦੀ ਲੜਾਈ ਲੰਮੇ ਸਮੇਂ ਤੋਂ ਪੰਜਾਬ ਵਿੱਚ ਲੜ ਰਹੇ ਹਾਂ, ਭਾਵੇਂ ਕਿ ਅੱਜ ਭਾਵੇਂ ਜ਼ਮੀਨ ਪ੍ਰਾਪਤੀ ਸੰਘਰਸ਼ ਦੇ ਨਾਂ ਤੇ ਅਸੀਂ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਵਿੱਚ ਖੜਾ ਕੀਤਾ ਹੈ ਔਰ ਇਹਦੇ ਵਿੱਚ 1972 ਦਾ ਲੈਂਡ ਸੀਲਿੰਗ ਐਕਟ ਜੋ ਇੱਕ ਕਾਨੂੰਨ ਬਣਿਆ ਹੋਇਆ ਹੈ, ਜਿਹਦੇ ਬਾਰੇ ਨਾ ਤਾਂ ਸਾਨੂੰ ਕਿਸੇ ਅਫਸਰਾਂ ਨੇ ਕਦੇ ਜਾਣਕਾਰੀ ਦਿੱਤੀ ਹੈ, ਨਾ ਪੰਜਾਬ ਸਰਕਾਰ ਨੇ, ਨਾ ਕਿਸੇ ਮੰਤਰੀ ਨੇ, ਔਰ ਕਿੰਨੀਆਂ ਸਰਕਾਰਾਂ ਇੱਥੋਂ ਦੀ ਲੰਘ ਗਈਆਂ ਪੰਜਾਬ ਦੇ ਵਿੱਚ, ਇਹ ਜਿਹੜਾ ਮੁੱਦਾ ਹੈ ਲੈਂਡ ਸੀਲਿੰਗ ਐਕਟ ਦਾ, ਕਿਸੇ ਨੇ ਇਸ ਤੇ ਗੱਲ ਨਹੀਂ ਕਦੇ ਕੀਤੀ। ਸੋ ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਪੰਜਾਬ ਲੈਵਲ ਤੇ ਘਰ ਘਰ ਜਾਵਾਂਗੇ। ਪੰਜਾਬ ਦੇ ਹਰ ਜ਼ਿਲ੍ਹੇ 'ਚ, ਹਰ ਤਹਿਸੀਲ 'ਚ, ਹਰ ਪਿੰਡ ਪਿੰਡ ਅਸੀਂ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਆਹ ਜਿਹੜੀ ਸਰਕਾਰ ਹੈ, ਇਹ 1.5 ਸਾਲ ਰਹਿ ਗਿਆ, ਜੇ ਅਸੀਂ ਅੱਜ ਲਾਮਬੰਦ ਹੋ ਕੇ ਕੋਈ ਤਿੱਖਾ ਸੰਘਰਸ਼ ਕਰਾਂਗੇ ਪੰਜਾਬ 'ਚ, ਫਿਰ ਤਾਂ ਅਸੀਂ ਕੁਝ ਲੈਣ ਯੋਗ ਆਪਦੀ ਹਿੱਸੇਦਾਰੀ ਪੰਜਾਬ ਦੇ ਵਿੱਚ ਕਾਮਯਾਬ ਹੋ ਸਕਦੇ ਹੈ, ਕਿਉਂਕਿ ਅਸੀਂ ਵੀ ਪੰਜਾਬ ਦੇ ਜੰਮੇ ਹੈ ਔਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਾਨੂੰਨ ਮੁਤਾਬਕ ਸਾਡਾ ਵੀ ਜ਼ਮੀਨ ਤੇ ਅਧਿਕਾਰ ਬਣਦਾ ਹੈ। ਇਸ ਲਈ ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਜੋ ਰੈਲੀਆਂ ਕੀਤੀਆਂ ਜਾਣਗੀਆਂ, ਅੱਜ ਮੈਨੂੰ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਜੋ ਮਾਣ ਸਨਮਾਨ ਦਿੱਤਾ ਗਿਆ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਸਮਾਉ ਸਾਹਿਬ ਦਾ, ਸਾਰੀ ਸਟੇਟ ਦੀ ਟੀਮ ਦਾ, ਔਰ ਵਿਸ਼ਵਾਸ ਦਿਵਾਉਣਾ ਸਾਰੇ ਪੰਜਾਬ ਵਾਸੀਆਂ ਨੂੰ, ਜਿੱਥੇ ਪਹਿਲਾਂ ਅਸੀਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਉਹਨਾਂ ਕਿਰਤੀ ਬੇਜ਼ਮੀਨੇ ਲੋਕਾਂ ਦੀ ਲੜਾਈ ਲੜਦੇ ਆ ਰਹੇ ਹਾਂ, ਹੁਣ ਹੋਰ ਵੀ ਅਸੀਂ ਤਿੱਖੀ ਲੜਾਈ ਲੜਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਕਿਸੇ ਵੀ ਮੰਤਰੀ, ਸੰਤਰੀ, ਕਿਸੇ ਲੀਡਰ ਨੇ ਕਦੇ ਵੀ ਨਹੀਂ ਬੋਲਣਾ। ਇਹ ਸਾਨੂੰ ਆਪ ਨੂੰ ਹੀ ਲੜਾਈ ਲੜਨੀ ਪੈਣੀ ਹੈ। ਜੈ ਭੀਮ, ਜੈ ਭਾਰਤ।